ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਜਦੋਂ ਬਾਦਸ਼ਾਹ ਜਹਾਂਗੀਰ ਤੇ ਉਹਦੀ ਫੌਜ ਜਿੱਤ ਗਈ ਤੇ ਫਿਰ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਹਾਰ ਮੰਨ ਲਓ ਤੁਹਾਡੇ ਸਾਰੇ ਸਿੰਘ ਸਾਥੀ ਕਿਲੇ ਸਾਰੀ ਦੌਲਤ ਤਬਾਹੋ ਬਰਬਾਦ ਹੋ ਗਈ ਹੈ ਖਤਮ ਹੋ ਗਈ ਹੈ ਹੁਣ ਤੁਸੀਂ ਹਾਰ ਮੰਨ ਲਓ ਤੇ ਫਿਰ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਵੀਰੋ ਜਵਾਬ ਸੁਣਨੇ ਆਲਾ ਵੈ ਜਵਾਬ ਲਾਜ਼ਮੀ ਸੁਣੋ ਤੇ ਅੱਜ ਉਹ ਜਵਾਬ ਅਸੀਂ ਸੰਤ ਸਿੰਘ ਮਸਕੀਨ ਹੁਣਾ ਕੋ ਕਥਾ ਦੇ ذریعے ਸੁਣਾਗੇ ਬਹੁਤ ਪਿਆਰੀ ਕਥਾ ਹੈ ਸੋ ਚਲੋ ਕਥਾ ਸੁਣਨੇ ਤੇ ਇਸਦੇ ਬਾਰੇ ਜਾਣਨੇ ਇੱਕ ਵਾਰਕ ਮੈਨੂੰ ਯਾਦ ਆਇਆ ਔਰੰਗਜ਼ੇਬ ਦੇ ਅਹਿਲਕਾਰਾਂ ਨੇ ਭਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਸਾ ਅਖਿਆ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹਮਦਰਦੀ ਵੀ ਰੱਖਦੇ ਸਨ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਭਾਵਿਤ ਵੀ ਸਨ ਮਹਾਰਾਜ ਜੇ ਤੁਸੀਂ ਆਖੋ ਤੁਹਾਡੀ ਸੁਲਾਹ ਕਰਾ ਲਈਏ ਵਿਚਾਰ ਇਹ ਗੱਲਾਂ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਪਾਤਸ਼ਾਹ ਕਹਿਣ ਲੱਗੇ ਸੁਲਾ ਦੀ ਕੋਈ ਕੀਮਤ ਕਿਉਂਕਿ ਸੁਲਾ ਉਦੋਂ ਆਉਂਦੀ ਹੈ ਜਦ ਦੋਵੇਂ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਏ ਅਹਲ ਕਾਰ ਕਹਿਣ ਲੱਗੇ ਮਹਾਰਾਜ ਕੁਝ ਸ਼ਰਤ ਤੇ ਹੈ ਸੁਲਾ ਦੀ ਕਿ ਤੁਸੀਂ ਹਾਰ ਮੰਨ ਲਓ ਆਪਾਂ ਸੁਲਾ ਕਰਾ ਦਿੰਨੇ ਸਾਹਿਬ ਕਹਿਣ ਲੱਗੇ ਇਹ ਨਹੀਂ ਹੋ ਸਕਦਾ ਤੇ ਪਤਾ ਐਲਕਾਰ ਕੀ ਕਹਿੰਦੇ ਨੇ ਹਾਰ ਤੇ ਤੁਹਾਡੀ ਹੋ ਗਈ ਏ ਕਿਲੇ ਤੁਹਾਡੇ ਟਹਿ ਡੇਰੀ ਹੋ ਗਏ ਨੇ ਪਿਤਾ ਤੁਹਾਡਾ ਸ਼ਹੀਦ ਹੋ ਗਿਆ ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ ਪਰਿਵਾਰ ਤੁਹਾਡਾ ਵਿਛੜ ਗਿਆ ਸਿੰਘ ਸਾਰੇ ਹੀ ਮਾਰੇ ਜਾ ਚੁੱਕੇ ਨੇ ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧਨ ਵੀ ਨਹੀਂ ਹੈ ਤੁਹਾਡੀ ਜੇਬ ਵੀ ਖਾਲੀ ਤੁਹਾਡੇ ਕੋਲ ਤਾਂ ਘੋੜਾ ਵੀ ਨਹੀਂ ਰਿਹਾ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਰਿਹਾ ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ ਤੁਸੀਂ ਇੱਕ ਸੰਤ ਹੋ ਤੁਸੀਂ ਵਲੀ ਅੱਲਾਹ ਹੋ ਤੁਸੀਂ ਪੀਰ ਹੋ ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ ਸ਼ਾਇਦ ਇਹ ਕਹਿੰਦੇ ਨੇ ਇਹ ਬਿਲਕੁਲ ਨਾ ਅਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਮੇਰੇ ਕੋਲ ਕੁਝ ਹੈ ਕੀ ਹੈ ਇਸ ਸ੍ਰੀ ਮੁਕਵਾਕ ਪਾਦਸ਼ਾਹੀ ਦਸਵੀਂ ਜ਼ਫਰਨਾਮਾ ਸਾਹਿਬ ਕਹਿੰਦੇ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੇਰੇ ਕੋਲ ਫੌਜ ਨਹੀਂ ਹੈ ਮੰਨਦਾ ਮੇਰੇ ਕੋਲ ਸ਼ਸਤਰ ਵੀ ਨਹੀਂ ਕਬੂਲ ਕਰਦਾ ਮੇਰੇ ਕੋਲ ਧਨ ਸੰਪਦਾ ਵੀ ਨਹੀਂ ਮੈਂ ਕਬੂਲ ਕਰਦਾ ਔਰ ਮੇਰੇ ਕਿਲੇ ਵੀ ਡਹਿਡੇਰੀ ਹੋ ਗਏ ਇਹ ਵੀ ਮੈਂ ਮੰਨਦਾ ਮੇਰਾ ਪਰਿਵਾਰ ਵੀ ਵਿਛੜ ਗਿਆ ਤੇ ਸ਼ਹੀਦ ਹੋ ਗਿਆ ਮੰਨਦਾ ਇਹ ਕਬੂਲ ਕਰਦਾ ਲੇਕਿਨ ਇਹ ਕਬੂਲ ਕਰਨ ਨੂੰ ਬਿਲਕੁਲ ਮੈਂ ਤਿਆਰ ਨਹੀਂ ਕਿ ਮੇਰੇ ਕੋਲ ਕੁਝ ਨਹੀਂ ਮੇਰੇ ਕੋਲ ਫਿਰ ਵੀ ਕੁਝ ਹੈ ਕੀ ਹੈ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼ ਖੁਦਾ ਦੀ ਯਾਦ ਮੇਰੇ ਕੋਲ ਹੈ ਪਰਮਾਤਮਾ ਦੀ ਯਾਦ ਮੇਰੇ ਕੋਲ ਹੈ ਤੇ ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਚ ਬੈਠਾ ਹੈ ਮੇਰੀ ਦਿਲ ਦੀ ਸੇਜਾ ਤੇ ਬੈਠਾ ਹੈ ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ। ਪਰ ਉਹ ਵੀ ਇੱਕ ਜ਼ਾਲਮ ਦੇ ਕੋ ਹਾਰ ਮੰਨ ਲਵਾਂ ਤੇ ਜ਼ਾਲਮ ਦੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ। ਅਹਲਕਾਰਾਂ ਨੇ ਜਿਹੜੀ ਗੱਲ ਕਹੀ ਮੁਖਤਸਰ ਮੈਂ ਇਸ ਕਰਾਂ ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ ਤੁਸੀਂ ਸੰਤ ਹੋ ਵਲੀ ਅੱਲਾਹ ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ ਕਬੂਲ ਕਰ ਲੋ ਅਸੀਂ ਸੌਲਾ ਤਰਾ ਦੇਨੇ ਤੁਸੀਂ ਪ੍ਰਵਾਨ ਕਰ ਲੋ ਹਾਰ ਤੁਹਾਡੀ ਹੋ ਗਈ ਏ ਤਬਾਹੀ ਤੁਹਾਡੀ ਹੋ ਗਈ ਏ ਬਰਬਾਦੀ ਤੁਹਾਡੀ ਹੋ ਗਈ ਏ ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ ਸਭ ਡਾ ਦੇਤੇ ਗਏ ਤਮਾਮ ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ ਕਿ ਸਿੰਘਾਂ ਦੀ ਗੱਲ ਇੱਕ ਪਾਸੇ ਤੁਹਾਡਾ ਪਿਤਾ ਸ਼ਹੀਦ ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ। ਤਨ ਸੰਬਦਾ ਤੁਹਾਡੀ ਸਾਰੀ ਲੁੱਟ ਲੁੱਟੀ ਜਾ ਚੁੱਕੀ ਹੈ। ਤੁਹਾਡੇ ਕੋਲ ਆਪਣੇ ਗੁਜ਼ਾਰੇ ਲਈ ਕੋਈ ਚਾਰਕੋੜੀਆਂ ਵੀ ਨਹੀਂ ਰਹੀਆਂ। ਹਾਲਾਤ ਤੇ ਤੁਹਾਡੀ ਇਹ ਤੋਂ ਬਿਹਤਰ ਹੈ। ਆਪ ਹਾਰ تسلیم ਕਰ ਲੋ। ਐਲ ਕਹਾਰਾ ਨੇ ਜਦ ਕਿਹਾ ਮਹਾਰਾਜ ਆਪ ਯੁੱਧ ਕਰੋ ਕੁਛ ਵੀ ਕਰੋ ਅਸੀਂ ਇਸ ਦੇ ਨਾਲ ਕੁਛ ਨਹੀਂ ਕਹਿੰਦੇ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਕਿ ਸਭ ਕੁਝ ਤਬਾਹ ਹੋ ਗਿਆ ਜਦ ਹੋ ਗਿਆ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ ਸਾਹਿਬ ਕਬੂਲ ਦੇ ਨੇ ਬੜਾ ਨਿਰਾਲਾ ਅਡੰਗ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਹੈ ਬਿਖਮ ਹੈ ਸੰਸਕ੍ਰਿਤ ਅਰਬੀ ਫਾਰਸੀ ਦਾ ਸੰਗਮ ਹੈ ਮਿਸ਼ਰਨ ਹੈ ਔਰ ਇਹ ਤਿੰਨੇ ਹੀ ਭਾਸ਼ਾਵਾਂ ਵਿਖੜੀਆਂ ਨੇ ਸੰਸਕ੍ਰਿਤ ਅਰਬੀ ਔਰ ਪਰਸ਼ੀਅਨ ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਅਨ ਦੇ ਚ ਹੈ ਸੰਗੇ ਬਦਗੋ ਘਰ ਅਗਰ ਕਾਸਾਏ ਜ਼ਰੀ ਸ਼ਿਕੰਦਰ ਅਗਰ ਬਦ ਕਲਾਮ ਬੰਦਾ ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ ਮਹਾਰਾਜ ਜੀ ਕਹਿੰਦੇ ਮੈਂ ਮੰਨਦਾ ਹਾਂ ਸੋਨੇ ਦਾ ਬਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਮੰਨਦਾ ਮੈਂ ਇਹ ਤਸلیم ਕਰਦਾ ਸੰਗੇ ਬਦਗੋ ਘਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ ਕੀਮਤੇ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੂਰ ਲੇਕਿਨ ਅਹ ਔਰੰਗਜ਼ੇਬ ਤੇ ਉਸਦੇ اہلਕਾਰ ਦੀ ਗੱਲ ਸੁਣ ਕੇ ਸੁਣ ਲੋ ਇਹ ਤੇ ਮੈਂ ਤਸلیم ਕਰਦਾ ਕਿ ਭਾਰੇ ਭਰ ਕਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿਆਲਾ ਟੁੱਟ ਜਾਏਗਾ ਮੈਂ ਮੰਨਦਾ ਪੱਥਰ ਨਹੀਂ ਟੁੱਟੇਗਾ ਪਰ ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿ ਲਾਂਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿ ਲਾਏਗਾ ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਹਿਣਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ ਤੇਰੀ ਕੀਮਤ ਕੋਈ ਵਧਣੀ ਨਹੀਂ ਛੜੀ ਕੀਮਤ ਕੋਈ ਘਟਣੀ ਨਹੀਂ ਉਦਾਹਰਨ ਬੜਾ ਗਜ਼ਬ ਦਾ ਦਿੰਦਾ ਹੈ ਮੇਰੇ ਬਾਦਸ਼ਾਹ ਨੇ ਪਰਮਾਨੰ ਬੜਾ ਗਜ਼ਬ ਦਾ ਦਿੰਦਾ ਹੈ ਕਿ ਜਦ ਐਲਕਾਰ ਕਹਿਣ ਲੱਗੇ ਫਕੀਰ ਹੋ ਤੁਸੀਂ ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁੱਕਨੇ ਅਵਲ ਤੇ ਭਾਰਤ ਦੇ तमाम અવਤਾਰੀ ਪੁਰਸ਼ ਸ਼ਸਤਰਦਾਰੀ ਨੇ ਹਨਸ਼ਬਾਨ ਹੈ ਰਾਮ ਕੋ ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ ਤ੍ਰਿਸ਼ੂਲ ਸ਼ਿਵ ਜੀ ਦੇ ਕੋਲ ਹੈ ਗਦਾ ਵਿਸ਼ਨੂੰ ਦੇ ਕੋਲ ਹੈ ਗਦਾ ਹਨੂਮਾਨ ਦੇ ਕੋਲ ਹੈ परशुराम ਦੇ ਕੋਲ ਖਲਾੜਾ ਹੈ ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ ਪਰਭੂਜਾ ਉਹਨਾਂ ਦੀ ਅਰੋਣਾ ਨੇ ਆਪਣੇ ਰਾਜਪਾਲ ਦੀ ਖਾਤਰ ਸ਼ਸਤਰ ਚੁੱਕੇ ਸਨ ਬਿਲਕੁਲ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ ਮਜ਼ਲੂਮ ਦੀ ਰੱਖਿਆ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕਲੇ ਤੋਂ ਮੈਂ ਦੇਖਣਾ ਅੱਜ ਦੇ ਵੀ ਕੁੰਡ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ اور اس وقت اورنگ زیب نو اعتراض تھی فقیر ولی اللہ یہ کیوں چکے اوے سام شور نہ کرو اے تو صاحب کہندے نے بلا درمیا آمدم. چار کی درمیان آمد ہوں میں لاچار ہو گیا تو میں نو لاچار کر دیتا بلا چار کی درمیان آمد پدد بھی روتی رو تو پنگ آمد تو اتنا میں نو لاچار کر دیتا ਤੋ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ ਸੱਚ ਦਾ ਤੇਰੇ ਉੱਤੇ ਜਦ ਕੋਈ ਅਸਰ ਨਾ ਆਇਆ ਵਿਚਾਰ ਜਦ ਤੇਰੇ ਤੱਕ ਪਹੁੰਚਦੀ ਨਹੀਂ ਸੀ ਮਜਬੂਰਨ ਮੈਨੂੰ ਤਲਵਾਰ ਚੁਕਣੀ ਪਈ ਚੁਕਾਰਜ਼ ਹਮਾ ਹੇਲਤੇ ਦਰਗੋਜਸ ਹਲਾਲਸ ਤੋ ਬੁਰਨ ਬਸ਼ਮਸ਼ੀਰ ਦਸਤ ਪਰ ਮਹਿਰਸ ਕਰਾ ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚੁਲੰਗੀ ਹੈ ਹਨੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ ਇਹ ਖਲੂਨ ਹੈ ਉਸ ਵਕਤ ਦਾ ਧਾਰਮਿਕ ਸਮਾਜ ਆਲੇ ਦੁਆਲੇ ਸ਼ਰੀਕ ਚੰਦੂ ਜahangir ਸਾਰਾ ਮਾਹੌਲ ਟਪੇ ਹੋਇਆ ਔਰ ਜਹਾਂਗੀਰ ਔਖਾ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਟਾ ਹੈ ਤੇ ਅਸੀਂ ਚਾਹਦੇ ਸੀ ਇਹ ਤਬਲੀਗ ਦਾ ਕੰਮ ਕਰੇ ਇਹਨੇ ਆਪਣਾ ਮਸਤ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖੇ ਇਹ ਸੁਗਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆ ਦੇ ਸਿਰਮੌਰ ਤੀਰਤ ਦੀ ਗੁਨਿਆਰ ਮਹਾ ਮੇਲ ਜੋ ਹੈ ਸਾਈ ਮੀਆਂ ਮੀਰ ਤੋਂ ਗਨਗੁਰੂ ਅਰਜਨ ਦੇਵ ਜੀ ਨੇ ਰਖਵਾਈ ਇਸ ਫਕੀਰ ਦੇ ਕੰਨੇ ਜਦ ਇਹ ਬੋਲ ਪਏ ਉਹ ਸ਼ਾਂਤੀ ਦਾ ਮੂਜਸਮਾ ਅਜ ਤੱਕ ਤਵੀ ਤੇ ਬਿਠਾਇਆ ਜਾਣਾ ਸ਼ਾਈ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੀ ਇੱਕ ਦਮ ਜਾ ਪਹੁੰਚਿਆ ਉਸ ਟਿਕਾਣੇ ਬਾਵੇਂ ਇਹ ਆਰਡਰ ਦੇ ਕੇ ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਤਾਂ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਫਾਰਸ਼ੀਸ਼ ਇਹ ਨਿਆਮੀ ਰੋਇਆ ਸਤਗੁਰੂ ਦੀ ਹਾਲਤ ਦੇਖ ਕੇ ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਭਾਵ ਸੰਬਾਦ ਗੁਰੂ ਅਰਜਨ ਦੇਵ ਜੀ ਦਾ ਤੇ ਨਿਆਮ ਮਹਿਰ ਦਾ ਆਪਣੇ ਇੱਕ ਨਜ਼ਮ ਵਿੱਚ ਇਹਨਾਂ ਬਿਆਨ ਕੀਤਾ ਸੁਣ ਕਿਹਾ ਸਤਗੁਰੂ ਨੇ ਨਿਆ ਛੋਡੋ ਪ੍ਰੀਤੀ ਚਾਮ ਸੇ ਕਿਆ ਹੋਇਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ ਔਰ ਸਤਗੁਰ ਦੇ ਆਪਣੇ ਵਾਕ ਚੰਦਨ ਚੰਦਨਾ ਸਰਦ ਰੁੱਤ ਮੌਲਨਾ ਮਿਟਾਈ ਨਾਮ ਸੀਤਲ ਧੀਵੇ ਨਾਨਕਾ ਜਪੰਦੜੋ ਹਰੀ ਨਾਮ ਸੰਸਕ੍ਰਿਤੀ ਸ਼ਲੋਕ ਗੁਰਵਰਜਨ ਦੇਵ ਜੈ ਸੀਤਲੰਗ ਚੰਦਰ ਦੇਵੇ ਨੈ ਸੀਤਲੰਗ ਬਾਵਨ ਚੰਦਨੇ ਨੈ ਸੀਤਲੰਗ ਸੀਤੁਰਤੇਣ ਨਾਨਕ ਸੀਤਲੰਗ ਸਾਦ ਸਵਜਨੇ ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ ਸਰਦੀ ਦੀ ਰੁੱਤ ਇਹਦੇ ਵਿੱਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਹਨ ਬਰਫ਼ ਪਈ ਪੈਂਦੀ ਹੈ ਮਨ ਦੇ ਵਿੱਚ ਭਾਂਬੜ ਪੈ ਬਲਦੇ ਹਨ ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ ਠੰਡੀਆਂ ਇਹ ਚੰ드ਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਬਾਂਬਣ ਨੇ ਨਹੀਂ ਸੀਤਲੰਗ ਚੰਦਰ ਦੇ ਦੇ ਨਹੀਂ ਸੀਤਲੰਗ ਬਾਵਨ ਚੰਦ ਨੇ ਨਹੀਂ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵਜਨ ਹੈ ਕੋਈ ਕਿਤਨਾ ਕੁ ਸੀਤਲ ਹੋ ਸਕਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ ਪ੍ਰਤਖਸ਼ ਇਤਨਾ ਸੀਤਲ ਚਾਰੋਂ ਪਾਸੇ ਇਤਨੀ ਤਪਸ਼ پھر بھی مجا لے زبان کو کوئی کوڑا بچن نکلے آپ کے بھی سیوت کی اوڑک نبھی جیوت اپنا چلتے راکھے و پربو انتن سمیں تک پریت نب گئی میں گلا نہیں کیتا آ آگیا میں بھوک سوئی کر سوکھا سوگ ہرکھ نہیں ہوں جو جو حکم بھائیو صاحب کا ਸੋ ਮਾਤੇ ਲੈ ਮਾਨ ਇਹਨ ਮਕਬੂਲ ਕਰ ਲਿਆ ਜੋ ਵੀ ਹੋਗਾ ਤੇ ਮੈਂ ਅਕਸਰ ਅਰਜ਼ ਕਰਦਾ ਹਾਂ ਉਹ ਹੁਕਮ ਕੀ ਹੈ ਵਾਸਤਵ ਹੁਕਮ ਕੀ ਹੈ ਜੋ ਹੋਆ ਉਹ ਵੱਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਚਾਣ ਹੈ ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ ਜੋ ਹੋ ਗਿਆ ਇਹ ਹੁਕਮ ਹੈ ਜੋ ਹੋਆ ਉਹ ਵੱਤ ਸੋ ਜਾਣੇ ਜੋ ਹੋ ਗਿਆ ਉਹਨੂੰ ਹੋਂਨ ਹਾਰ ਕਰਕੇ ਜਾਣੇ ਹੋਣਾ ਹੀ ਸੀ ਇਹ ਦਿਨ ਹੋਇਆ ਹੈ ਹੋਣਾ ਹੀ ਸੀ ਹੁਕਮ ਰਾਤ ਹੋਈ ਹੈ ਇਹ ਹੋਣੀ ਸੀ ਇਹ ਹੁਕਮ ਜਨਮ ਹੋਇਆ ਹੋਣਾ ਹੀ ਸੀ ਇਹ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਹੁਕਮ ਜਵਾਨੀ ਆਈ ਹੈ ਇਹ ਆਉਣੀ ਸੀ ਇੱਕ ਹੁਕਮ ਪ੍ਰਭੂ ਦਾ ਹੁਕਮ ਪਰ ਬ੍ਰਿਧਾ ਅਵਸਥਾ ਆਈ ਹੈ ਤੇ ਆਵਣੀ ਸੀ ਹੁਕਮ ਨਫਾ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਪਰ ਨੁਕਸਾਨ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ ਉਸ ਦਾ ਹੁਕਮ ਉਸ ਦਿੱਤੇ ਹੈ ਇੱਜ਼ਤ ਮਿਲੀ ਹੈ ਮਿਲਨੀ ਸੀ ਇੱਕ ਹੁਕਮ ਬੇਇੱਜ਼ਤੀ ਹੋ ਗਈ ਹੈ ਹੋਣੀ ਸੀ ਇੱਕ ਹੁਕਮ ਜੋ ਹੋਆ ਉਹ ਵਦ ਸੋ ਜਾਣੇ ਜੋ ਹੋ ਗਿਆ ਉਹਨੂੰ ਸਮਝ ਲੈ ਹੋਣਾ ਹੀ ਸੀ ਜੋ ਹੋਆ ਉਹ ਵਦ ਸੋ ਜਾਣੇ ਪ੍ਰਭ ਆਪਣੇ ਦਾ ਹੁਕਮ ਬਚਾ ਆਪਣੇ ਪ੍ਰਮਾਤਮਾ ਦਾ ਹੁਕਮ ਬਚਾਣੇ ਸਮਝੇ ਤੇ ਮੰਨੇ ਹੁਕਮ ਕੀ ਇਹ ਜੋ ਹੋ ਗਿਆ ਹੋਣਾ ਹੀ ਸੀ ਦੁਨੀਆ ਕਿਉਂ ਰੋ ਰਹੀਏ ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ ਕਿਉਂ ਹੋਇਆ ਉਹ ਤੇ ਹੋਣਾ ਸੀ ਇਤਨੀ ਮਾਇਰਸ ਕਰਦੇ ਆ ਜੋ ਹੋਆ ਉਹ ਵੱਤ ਸੋ ਜਾਣੇ ਕਿਸ ਤਰ੍ਹਾਂ ਜੇ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ ਕਿ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਜੋ ਹੋ ਗਿਆ ਹੈ ਹੋਣਾ ਹੀ ਸੀ ਇਹ ਹੀ ਪ੍ਰਭੂ ਦੀ ਰਜ਼ਾ ਨਿੱਕੀਆਂ ਕੰਡਾ ਲੱਗ ਜਾਏ ਮਨੁੱਖ ਕਹਿੰਦੇ ਪਤਾ ਨਹੀਂ ਰੱਬ ਹੈ ਕਿ ਨਹੀਂ ਛੋਟੀ ਜੀਆਂ ਘਟਨਾ ਘਟ ਜਾਏ ਮਨੁੱਖ ਗਿਲਿਆਂ ਨਾਲ ਭਰ ਜਾਂਦਾ ਪਰ ਕੋਈ ਤਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ ਆਗਿਆ ਮੈਂ ਭੂਕ ਸੁਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾ ਥੇਲੇ ਮਾਨਾ ਜੋ ਵੀ ਉਸਦਾ ਹੁਕਮ ਹੋਇਆ ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ ਤੇ ਹੁਕਮ ਕੀ ਉਹ ਜੋ ਹੋ ਗਿਆ ਹੁਕਮ ਮੈਂ ਇਸ ਤਰ੍ਹਾਂ ਮਨੁੱਖ ਅੱਦਾ ਹੁਕਮ ਕਬੂਲ ਕਰ ਸਕਦਾ ਸਾਰਾ ਨਹੀਂ ਜਨਮ ਹੋਇਆ ਓਨਾ ਹੀ ਸੀ ਰੋਕ ਹੁਕਮ ਕਬੂਲ ਮਰਨ ਹੋਇਆ ਓਨਾ ਸੀ ਹੁਕਮ ਇਹ ਕਬੂਲ ਨਹੀਂ جوانی آئی ہے آونی سے ایک حکم قبول بڑے پا آیا ہے اے آونی سی ایک حکم قبول نہیں ہے پروان نہیں ہے تسلیم نہیں ہے نفع ہویا ہے اونا ہی سی ایک حکم قبول پر نقصان ہو گیا ہے اونا ہی سی ایک حکم ایک قبول نہیں ہے ایک پروان نہیں ہے ਔਰ ਅੱਧਾ ਹੁਕਮ ਮੰਨਣਾ ਅੱਧਾ ਨਾ ਮੰਨਣਾ ਸਮेलो ਸਾਰਾ ਹੀ ਨਹੀਂ ਮੰਨੇਗਾ। ਐਵੀਂ ਮਾਰੇਸ ਕਰ। ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ। ਕਹੋ ਨਾ ਅਨੇਕ ਜਿਹਨੂੰ ਹੁਕਮ ਪਛਾਤਾ। ਪ੍ਰਭ ਸਾਹਿਬ ਕਾ ਤਿੰਨ ਭੇਦ ਜਾ। ਕਿਤਨਾ ਵੀ ਖਤਜਾ ਦੁੱਖ ਹੋ ਗਿਆ ਹੈ ਹੋਣੇ। ਕਿਛੂ ਕਰਮਾਂ ਦੀ ਸ਼੍ਰੰਖਲਾ, ਕਿਛੂ ਲੰਬਾ ਚੋੜਾ ਵਿਧਾਨ, ਪਰ ਜੋ ਹੋ ਗਿਆ ਐ ਇਹਨੂੰ ਸਮਝੀ ਹੋਣਾ ਹੀ ਸੀ। ਬਸ ਇਸ ਨੂੰ ਤਸلیم ਕਰ ਲੈ। ਕਨੋ ਕਬੂਲ ਕਰ ਲੈ ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਇੱਕ ਹੁਕਮ ਜਵਾਨੀ ਆਈ ਆਉਣੀ ਸੀ ਹੁਕਮ ਬੁਢੇਪਾ ਆਇਆ ਆਉਣਾ ਹੀ ਸੀ ਇੱਕ ਹੁਕਮ ਕਿ ਜੇ ਜਨਮ ਤੇ ਮਰਨ ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ ਤਾਂ ਪ੍ਰਖਾ ਜੋ ਕੁਝ ਵੀ ਹੋਇਆ ਸਭ ਹੁਕਮ ਜੋ ਹੋਵਾ ਉਹ ਵੱਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨ ਬੜੀ ਲੰਬੀ ਚੌੜੀ ਵਿਆਖਿਆ ਹੈ ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ ਧਨ ਗੁਰੂ ਅਰਜਨ ਦੇਵ ਜੀ ਹੁਕਮ ਗਵੋ ਆਗਿਆ ਮੈਂ ਬੂਖ ਸੋਈ ਕਰ ਸੂਖਾ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾ ਖੇਲੇ ਮਾਨੇ ਪਰ ਇਸ ਨਿਰਮਾਣਤਾ ਨੂੰ ਇਸ ਸ਼ੈਨਸ਼ੀਲਤਾ ਨੂੰ ਇਸ ਸ਼ਾਂਤੀ ਨੂੰ ਕੋਈ ਬੁੱਝਦਲੀ ਨਾ ਸਮਝ ਲਵੇ ਕੋਈ ਕਾਇਰਾ ਨਾ ਸਮਝ ਲਵੇ ਤਾਂ ਗੁਰਨਾਨਕ ਦੇ 6ਵੇਂ ਰੂਪ ਗਨਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ ਤਲਵਾਰ ਚੁੱਕ ਲਈ ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੇਗੀ ਇਸ ਸਬਰ ਦੇ ਚੋਂ ਤਲਵਾਰ ਨਿਕਲੀ ਇਸ ਨੂੰ ਇਸ ਤਰ੍ਹਾਂ ਲਈਏ ਮੈਂ ਆਪਣੀ ਘਟਨਾ ਦੀ ਤੁਹਾਨੂੰ ਸਰਵਣ ਕਰਾ ਦਿਆਂ ਸਾਹਮਣੇ ਆਗੇ ਮੈਂ ਪਿੱਛੇ ਨਾ ਮੋੜਾਂ ਮੈਂ ਬੰਦਲਾ ਸਾਹਿਬ ਸੀਸਗੰਜ ਸਾਹਿਬ ਲੜੀਵਾਰ ਕਥਾ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਿਛਲੇ ਸਾਲ ਹੀ ਦਾਸ ਭੋਗ ਪਾ ਕੇ ਆਇਆ ਹੈ ਗਾਲਬਨ ਸੰਨ 63 ਦੇ ਗੁਰੂ ਗ੍ਰੰਥ ਸਾਹਿਬ ਦੀ ਇਹ ਕਥਾ ਆਰੰਭ ਹੋਈ ਸੀ 92 ਸਮਾਪਤ ਹੋਈ ਲਗਾਤਾਰ ਚੱਲਦੀ ਰਹੀ ਜਿਸ ਦੇ ਸਿਰਫ ਜਨਵਰੀ ਦਾ ਮਹੀਨਾ ਦਾਸ ਕਰਦਾ ਰਿਹਾ ਇੱਕ ਮਹੀਨਾ ਬਾਕੀ ਹੋਰ ਗੁਣੀ ਜਨ ਮਹਾਪੁਰਖ ਕਥਾ ਕਰਦੇ ਰਹੇ ਇਹ ਪਿਛਲੇ ਸਾਲ ਬੋਗ ਪਿਆ ਵੀਰੋ ਕੀ ਕਮਾਲ ਜਵਾਬ ਦਿੱਤਾ ਜ਼ਫਰਨਾਮਾ ਵੀਰੋ ਸੁਣਨੇ ਵਾਲਾ ਹੈ ਕਿਸੇ ਦਿਨ ਅਸੀਂ ਜ਼ਫਰਨਾਮੇ ਦੇ ਉੱਤੇ ਪੂਰੀ ਵੀਡੀਓ ਬਣਾਵਾਂਗੇ ਕਮਾਲ ਹੈ ਗੁਰੂ ਗੋਬਿੰਦ ਸਿੰਘ ਨੇ ਐਸਾ ਜ਼ਫਰਨਾਮੇ ਦੇ ਵਿੱਚ ਜਵਾਬ ਦਿੱਤਾ ਸੀ ਔਰੰਗਜ਼ੇਬ ਨੂੰ ਕਿ ਉਹ ਬਾਅਦ ਵਿੱਚ ਖੁਦ ਬੜਾ ਪਰੇਸ਼ਾਨ ਸੀ ਉਹਨਾਂ ਦਾ ਜ਼ਫਰਨਾਮਾ ਪੜ੍ਹ ਕੇ ਕਿ ਮੈਂ ਇੱਕੀ ਕਰ ਬੈਠਾ ਮੈਂ ਇੱਕ ਜ਼ੁਲਮ ਕਰ ਬੈਠਾ ਵੀਰੋ ਦੇਖੋ ਅਸਲਾਮ ਦੇ ਵਿੱਚ ਜਿਹੜੀਆਂ ਉਹਨਾਂ ਨੇ ਸਜ਼ਾਵਾਂ ਦਿੱਤੀਆਂ ਛੋਟੇ ਸਹਾਬਜ਼ਾਦੇ ਫੁੱਲਾਂ ਵਰਗੇ ਬੱਚਿਆਂ ਨੂੰ ਅਸਲਾਮ ਦੇ ਵਿੱਚ ਵੀਰੋ جنگ ਦੇ ਅਸੂਲ ਹੈ ਕਿ ਜਿਹੜਾ جنگ ਦੇ ਵਿੱਚ ਸ਼ਰੀਕ ਬੰਦਾ ਹੁੰਦਾ ਹੈ ਜਿਹੜਾ جنگ ਦੇ ਵਿੱਚ ਸ਼ਰੀਕ ਨਹੀਂ ਹੁੰਦਾ ਗੁੱਡੇ ਔਰਤਾਂ ਬੱਚੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ ਦੂਸਰਾ ਜਿਹੜੇ ਜੰਗ ਲੜਦੇ ਸਿਪਾਈ ਆਪਣੀ ਹਾਰ ਮੰਨ ਲੈਣਗੇ ਅਸੀਂ ਨਹੀਂ ਲੜਨਾ ਅਸੀਂ ਹਾਰ ਗਏ ਆ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ ਉਹਨਾਂ ਨੂੰ ਕੈਦੀ ਕਰ ਲਿਆ ਜਾਵੇ ਲੇਕਿਨ ਔਰੰਗਜ਼ੇਬ ਨੇ ਵੀਰੋਕੀ ਕੀਤਾ ਔਰੰਗਜ਼ੇਬ ਨੇ ਮਾਸੂਮ ਸਾਹਬਜ਼ਾਦੇ ਬੱਚੇ ਵੀਰੋ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਉਹਨਾਂ ਦੇ ਪਿਤਾ ਬਜ਼ੁਰਗ ਉਹਨਾਂ ਦੀ والدہ ਬਜ਼ੁਰਗ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਔਰਤਾਂ ਦੇ ਉੱਤੇ ਜ਼ੁਲਮ ਕੀਤਾ ਫਿਰ ਉਹਨਾਂ ਦੀ ਜਾਇਦਾਦ ਨੂੰ ਤਬਾਹ ਕਰ ਦਿੱਤਾ ਫਿਰ ਉਹਨਾਂ ਨੇ ਜਿਹੜੇ ਸਿੰਘਾਂ ਸ਼ੇਂਗ ਸੀ ਉਹਨਾਂ ਦੇ ਨਾਲ ਵੀ ਬੜਾ ਮਾੜਾ ਸਲੂਕ ਕੀਤਾ ਉਹਨਾਂ ਨੂੰ ਜਿਹੜੇ ਫੜੇ ਗਏ ਫੋਪੜ ਲਾ ਦਿੱਤੇ ਗਏ ਤਤੀ ਤਵੀ ਤੇ ਵੀਰੋ ਇਹ ਸਜ਼ਾਵਾਂ ਅਸਲਾਮ ਦੇ ਅੰਦਰ ਨਹੀਂ ਹੈ ਇਹ ਇੱਕ ਜ਼ਾਲਮ ਬੰਦਾ ਵੈ ਕਈ ਸਿੱਖ ਵੀਰ ਇੱਕ ਕਮੈਂਟ ਕਰਦੇ ਆ ਕਿ ਤੁਸੀਂ ਇੱਕ ਗੱਲਾਂ ਕਰਦੇ ਜੇ ਸਿੱਖੀ ਦੇ ਬਾਰੇ ਤੇ ਮੁਸਲਮਾਨਾਂ ਨੇ ਇੰਜ ਕੀਤਾ ਵੀਰੋ ਉਹ ਅਸਲ ਮੁਸਲਮਾਨ ਨਹੀਂ ਸੀ ਸਿੱਖੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕ ਮੌਜੂਦ ਹੈ ਕਿ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਅਗਧਾਰੀ ਕੀਤੀ ਇਹ ਵੀਰੋ ਹਰ ਜਗ੍ਹਾ ਤੇ ਇਸ ਤਰ੍ਹਾਂ ਲੋਕ ਮੌਜੂਦ ਹੁੰਦੇ ਜਿਹੜੇ ਬਰੂਪੀ ਹੁੰਦੇ ਆ ਜਿਨ੍ਹਾਂ ਨੇ ਉਸ دین ਦਾ ਰੂਪ ਧਾਰਿਆ ਹੁੰਦਾ ਵੈ ਉਸ دین ਦਾ ਨਾਮ ਇਸਤੇਮਾਲ ਕਰਦੇ ਆ ਹੁਣ ਕਈ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਮੇਰੇ ਚੈਨਲ ਤੇ ਆਣਗੇ ਸਿੱਖਾਂ ਦੇ ਨਾਮ ਹੁੰਦੇ ਆ ਉਹ ਥੱਲੇ ਕਮੈਂਟ ਕਰਦੇ ਆ ਕਿਸਨ ਸਿੰਘ ਮਸਕੀਨ ਜਿਹੜੇ ਐ ਇਹ ਝੂਠ ਬੋਲਦਾ ਵੈ ਇਹ ਬੰਦਾ ਐਵੇਂ ਹੀ ਐ ਵੀਰੋ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਕਰਦੇ ਆ ਉਹ ਵੀ ਤੇ ਸਿੱਖ ਹੀ ਆ ਨਾ ਇਸ ਕਰਕੇ ਵੀਰੋ ਇਹ رائے ਨਾ ਕਾਇਮ ਕਰਿਆ ਕਰੋ ਇਸਰਾਂ ਦੀ ਗੱਲ ਨਾ ਕਰਿਆ ਕਰੋ ਕਿਉਂਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਉਹ ਵੀ ਤੇ ਮੁਸਲਮਾਨ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਬਚਾਇਆ ਉੱਚ ਦੇ ਪੀਰ ਉਹ ਵੀ ਤੇ ਮੁਸਲਮਾਨ ਸੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਉਹਨੇ ਕਿਹਾ ਮੈਂ ਨਹੀਂ ਔਰੰਗਜ਼ੇਬ ਤੇਰੇ ਜ਼ੁਲਮ ਦੇ ਵਿੱਚ ਸ਼ਾਮਲ ਹੋਣਾ ਉਹ ਵੀ ਤੇ ਮੁਸਲਮਾਨ ਸੀ ਜਿਨ੍ਹਾਂ ਨੇ ਪੈਸੇ ਦੇ ਕੇ ਜਗ੍ਹਾ ਖਰੀਦੀ ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਹੋਏਗਾ ਵੀਰੋ ਉਹ ਵੀ ਤੇ ਮੁਸਲਮਾਨ ਸੀ ਭਾਈ ਮਰਦਾਨਾ ਜੀ ਮੀਆਂ ਮੀਰ ਸਾਹਿਬ ਜਿਨ੍ਹਾਂ ਕੋ ਆਪ ਗੁਰੂ ਨੇ ਦਰਬਾਰ ਸਾਹਿਬ ਦਾ ਨਹੀਂ ਪੱਥਰ ਹਾਇਆ ਵੀਰੋ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਭਾਈਚਾਰਾ ਹਮੇਸ਼ਾ ਤੋਂ ਬਹੁਤ ਜ਼ਿਆਦਾ ਵਾ ਲੇਕਿਨ ਕੁਝ ਲੋਕਾਂ ਨੇ ਇਹਦੇ ਵਿੱਚ ਬੜਾ ਜ਼ੁਲਮ ਕੀਤਾ ਉਹ ਗਲਤ ਸੀ ਅਸੀਂ ਉਹਨਾਂ ਨੂੰ ਗਲਤ ਕਹਨੇ ਆ ਲੇਕਿਨ ਗੁਰੂ ਸਾਹਿਬ ਨੇ ਫਿਰ ਜੋ ਜਵਾਬ ਦਿੱਤਾ ਉਹਨਾਂ ਨੂੰ ਜ਼ਫਰਨਾਮੇ ਦੇ ਵਿੱਚ ਵੀਰੋ ਸੁਣਨੇ ਵਾਲਾ ਸੀ ਬਹੁਤ ਪਿਆਰੀ ਕਥਾ ਸੀ ਫਿਰ ਉਹ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹਦੀ ਕਥਾ ਕਮੈਂਟ ਕਰਕੇ ਆਪਣੇ ਆਇਦਾ ਜ਼ਹਾਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਰੱਖਿਓ ਦੁਆਵਾਂ ਯਾਦ ਰੱਖਿਓ ਅੱਲਾ ਹਾਫਿਜ਼